ਪੰਜਾਬ ਸਰਕਾਰ ਨੇ ਇੱਕ ਸਖਤ ਫੈਸਲਾ ਲਿਆ। ਇਸ ਸਖਤ ਫੈਸਲੇ ਦੇ ਚੱਲਦਿਆਂ ਪੰਜਾਬ ਸਰਕਾਰ ਨੇ ਪ੍ਰਾਈਵੇਟ ਬੈਂਕਾਂ ਦੇ ਨਾਲੋਂ ਨਾਤਾ ਤੋੜ ਲਿਆ। ਨਾਤਾ ਕਿਉਂ ਤੋੜਿਆ, ਇਸ ਸੰਬੰਧੀ ਅਸੀਂ ਜਾਣਕਾਰੀ ਦੇਵਾਂਗੇ ਕਿ ਪੰਜਾਬ ਸਰਕਾਰ ਨੇ ਦੋ private bank H D F C ਅਤੇ ਇੰਡਸ ਬੈਂਕ ਨਾਲੋਂ ਨਾਤਾ ਕਿਉਂ ਤੋੜਿਆ। ਚਰਚਾ ਹੈ ਕਿ ਬੈਂਕਾਂ ਨੇ ਕਰੋੜਾਂ ਦੀ ਜਮ੍ਹਾਂ ਰਾਸ਼ੀ ਵਾਪਸ ਸਰਕਾਰੀ ਖਜ਼ਾਨੇ ਵਿੱਚ ਭੇਜਣ ਤੋਂ ਟਾਲ ਮਟੋਲ ਕੀਤੀ ਸੀ। ਹੁਣ ਬਾਈ ਬੈਂਕਾਂ ਨਾਲ ਆਪਣਾ ਲੈਣ ਦੇਣ ਕਰ ਸਕਣਗੇ ਸਰਕਾਰੀ ਵਿਭਾਗ। ਹੁਣ ਪੰਜਾਬ ਸਰਕਾਰ ਦਾ ਕੋਈ ਵੀ ਵਿਭਾਗ private bank H D F C ਅਤੇ ਇੰਡਸ ਬੈਂਕ ਨਾਲ ਨਾਤਾ ਨਹੀਂ ਫਿਰ ਤੋਂ ਜੋੜੇਗੀ। ਇਹ ਖਬਰ ਪੂਰੀ ਜਿਹੜੀ ਆ ਚਰਚਾ ਦੇ ਵਿੱਚ ਆ, ਬੀਤੇ ਦੋ ਦਿਨਾਂ ਤੋਂ ਜਿਹੜੀ ਖਬਰ ਚੱਲ ਰਹੀ ਆ ਉਹਦੇ ਦੇ ਤਹਿਤ ਕਿ ਪੰਜਾਬ ਸਰਕਾਰ ਨੇ ਸਰਕਾਰੀ ਵਿਭਾਗਾਂ ਦੀ ਕਰੋੜਾਂ ਰੁਪਏ ਦੀ ਜਮ੍ਹਾਂ ਰਾਸ਼ੀ ਉੱਤੇ ਕਾਬਜ਼ ਹੋ ਕੇ ਬੈਠਣ ਵਾਲੇ ਪ੍ਰਾਈਵੇਟ ਬੈਂਕਾਂ ਖਿਲਾਫ ਝੰਡਾ ਚੁੱਕ ਲਿਆ ਔਰ ਡੰਡਾ ਵੀ ਖੜਕਾ ਦਿੱਤਾ, ਜਿਹਦੇ ਚੱਲਦਿਆਂ ਪੰਜਾਬ ਸਰਕਾਰ ਨੇ ਹੁਣ ਨਿੱਜੀ bank H D F C bank ਅਤੇ ਇੰਡਸ ਬੈਂਕ ਨਾਲੋਂ ਨਾਤਾ ਤੋੜ ਲਿਆ। ਮਤਲਬ ਪੰਜਾਬ ਸਰਕਾਰ ਹੁਣ ਇਹਨਾਂ ਦੋਵਾਂ ਬੈਂਕਾਂ ਨਾਲ ਕੋਈ ਵੀ ਕਾਰੋਬਾਰੀ ਜਿਹੜੇ ਵੇ ਕੰਮ ਅਗਲੇ ਹੁਕਮਾਂ ਤੱਕ ਨਹੀਂ ਕਰੇਗੀ। ਮੰਨ ਕੇ ਚੱਲਿਆ ਜਾਵੇ ਮੋਟੇ ਸ਼ਬਦਾਂ ਵਿੱਚ ਇਹਨਾਂ ਦੋਨਾਂ ਬੈਂਕਾਂ ਨੂੰ ਬਲੈਕ ਲਿਸਟ ਦੀ ਸੂਚੀ ਵਿੱਚ ਪਾ ਦਿੱਤਾ ਹੈ। ਹੁਣ ਪੰਜਾਬ ਸਰਕਾਰ ਦਾ ਕੋਈ ਵੀ ਮਹਿਕਮਾ ਇਹਨਾਂ ਦੋਨਾਂ ਬੈਂਕਾਂ ਦੇ ਨਾਲ ਕੋਈ ਵੀ ਕਾਰੋਬਾਰੀ ਲੈਣ ਦੇਣ ਨਹੀਂ ਕਰੇਗਾ। H D F C bank ਨੇ ਤਿੰਨ ਚਾਰ ਸਰਕਾਰੀ ਵਿਭਾਗਾਂ ਅਤੇ ਇੰਡਸ ਬੈਂਕ ਨੇ ਇੱਕ ਵਿਭਾਗ ਦੀ ਕਰੋੜਾਂ ਰੁਪਏ ਦੀ ਜਮ੍ਹਾਂ ਰਾਸ਼ੀ ਨੂੰ ਸਰਕਾਰੀ ਖਜ਼ਾਨੇ 'ਚ ਵਾਪਸ ਦੇਣ ਤੋਂ ਆਨਾਕਾਨੀ ਕੀਤੀ ਸੀ। ਪੰਜਾਬ ਸਰਕਾਰ ਦੇ ਜਦੋਂ ਵਿੱਤ ਵਿਭਾਗ ਦੇ ਧਿਆਨ ਵਿੱਚ ਮਾਮਲਾ ਆਇਆ ਤਾਂ ਸਰਕਾਰੀ ਖਜ਼ਾਨੇ ਦੀ ਕੀਮਤ ਉੱਤੇ H D F C bank ਅਤੇ ਇੰਡਸ ਬੈਂਕ ਸਰਕਾਰੀ ਪੈਸੇ ਨੂੰ ਆਪਣੇ ਕੋਲ ਰੱਖੀ ਬੈਠੇ ਸਨ ਤੇ ਪੰਜਾਬ ਸਰਕਾਰ ਨੇ ਪ੍ਰਾਈਵੇਟ ਸੈਕਟਰ ਦੇ ਇਹਨਾਂ ਬੈਂਕਾਂ ਨਾਲ ਹੁਣ ਸਬੰਧ ਜਿਹੜੇ ਨੇ ਉਹ ਖਤਮ ਕਰ ਲਏ ਨੇ। ਵਿੱਤ ਵਿਭਾਗ ਨੇ ਪਹਿਲੇ ਪੜਾਅ ਦੇ ਵਿੱਚ H D F C bank ਨੂੰ ਆਪਣੀ ਕਾਰੋਬਾਰੀ ਸੂਚੀ ਚੋਂ ਬਾਹਰ ਕਰ ਦਿੱਤਾ ਤੇ ਦੂਜੇ ਪੜਾਅ ਵਿੱਚ ਇੱਕ ਹੋਰ ਪ੍ਰਾਈਵੇਟ ਬੈਂਕ ਇੰਡਸ ਬੈਂਕ ਨਾਲੋਂ ਵੀ ਜਿਹੜਾ ਵਾ ਉਹ ਕਾਰੋਬਾਰੀ ਨਾਤਾ ਤੋੜ ਲਿਆ। ਪੰਜਾਬ ਸਰਕਾਰ ਦੀ ਸੂਚੀ ਵਿੱਚ ਹੁਣ ਬਾਈ ਬੈਂਕ ਹੀ ਰਹਿ ਗਏ ਨੇ ਜਿਨ੍ਹਾਂ ਨਾਲ ਹੁਣ ਸਰਕਾਰੀ ਵਿਭਾਗ ਆਪਣਾ ਲੈਣ ਦੇਣ ਕਰ ਸਕਣਗੇ। ਦੱਸਣਯੋਗ ਹੈ ਕਿ ਵਿੱਤ ਵਿਭਾਗ ਨੇ ਪਹਿਲੀ ਤਿਮਾਹੀ ਦੇ ਫੰਡਾਂ ਚੋਂ ਅਣਖਰਚੇ ਫੰਡ ਵਾਪਸ ਮੰਗੇ ਸਨ, ਪਰ ਜਦੋਂ ਕੁਝ ਵਿਭਾਗਾਂ ਦੀ ਜਮ੍ਹਾਂ ਰਾਸ਼ੀ ਪ੍ਰਾਈਵੇਟ ਬੈਂਕਾਂ ਨੇ ਵਾਪਸ ਖਜ਼ਾਨੇ ਵਿੱਚ ਭੇਜਣ ਤੋਂ ਟਾਲ ਮਟੋਲ ਕੀਤੀ ਤਾਂ ਫਿਰ ਸਰਕਾਰ ਨੂੰ ਇਹ ਸਖਤ ਕਾਰਵਾਈ ਕਰਨੀ ਪਈ ਆ। ਪਤਾ ਲੱਗਾ ਕਿ H D F C bank ਨੇ ਕਰ ਵਿਭਾਗ ਦੀ ਕਰੀਬ ਪੰਜਾਬ ਦਾ ਜੋ ਕਰ ਵਿਭਾਗ ਆ ਉਹਦੀ ਕਰੀਬ ਡੇਢ ਸੌ ਕਰੋੜ ਰੁਪਏ ਦੀ ਰਾਸ਼ੀ ਸਮੇਂ ਸਿਰ ਖਜ਼ਾਨੇ ਵਿੱਚ ਵਾਪਸ ਨਹੀਂ ਭੇਜੀ ਸੀ। ਇਹ ਮਾਮਲਾ ਜਦੋਂ ਸੂਬੇ ਦੇ ਮੁੱਖ ਸਕੱਤਰ ਕੇ ਪੀ ਸਿਨਹਾ ਦੀ ਅਗਵਾਈ ਹੇਠ ਮੀਟਿੰਗ ਹੋਈ ਤਾਂ ਉਸ ਮਸਲੇ ਉਸ ਮੀਟਿੰਗ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ। ਇਸੇ ਤਰ੍ਹਾਂ ਹੀ ਖਣਨ ਵਿਭਾਗ ਦਾ ਸਾਲ ਵੀਹ ਸੌ ਬਾਈ ਦਾ ਮਾਮਲਾ ਚੱਲ ਰਿਹਾ। ਖਣਨ ਵਿਭਾਗ ਨੇ ਇੱਕ ਠੇਕੇਦਾਰ ਦੀ ਦਸ ਕਰੋੜ ਰੁਪਏ ਦੀ ਬੈਂਕ ਗਰੰਟੀ ਜ਼ਬਤ ਕੀਤੀ ਸੀ ਜੋ H D F C bank ਵਿੱਚ ਸੀ। ਸਮੇਂ ਸਿਰ ਇਸ ਬੈਂਕ ਗਰੰਟੀ ਨੂੰ ਐਨ ਕੈਸ਼ ਨਾ ਕੀਤੇ ਜਾਣ ਕਰਕੇ ਸੰਬੰਧਿਤ ਠੇਕੇਦਾਰ ਦੂਸਰੇ ਸੂਬੇ ਦੀ ਕਿਸੇ ਅਦਾਲਤ ਚੋਂ ਸਟੇ ਲੈ ਆਇਆ। ਪੰਜਾਬ ਸਰਕਾਰ ਦੀ ਸਮਝ ਸੀ ਕਿ ਬੈਂਕ ਤੇ ਠੇਕੇਦਾਰ ਆਪਸ ਦੇ ਵਿੱਚ ਮਿਲੇ ਮਿਲੇ ਹੋਏ ਨੇ ਔਰ ਮਿਲ ਕੇ ਹੀ ਬੈਂਕ ਗਰੰਟੀ ਨੂੰ ਇਨਕੈਸ਼ ਨਹੀਂ ਹੋਣ ਦੇ ਰਹੇ ਸਨ।
ਬਾਅਦ ਚ ਵਿੱਤ ਵਿਭਾਗ ਨੇ ਇਸ ਮਾਮਲੇ 'ਚ H D F C bank ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਸੀ। ਵਿੱਤ ਵਿਭਾਗ ਦੇ ਧਿਆਨ ਵਿੱਚ ਇਸੇ ਤਰ੍ਹਾਂ ਇੱਕ ਮਾਮਲਾ ਪੰਜਾਬ ਦੇ ਪਨਸਪ ਵਿਭਾਗ ਦਾ ਵੀ ਲਿਆਂਦਾ ਸੀ। ਬਾਰਦਾਨਾ ਖਰੀਦਣ ਲਈ ਰੱਖਿਆ ਪੈਸਾ H D F C bank ਨੇ ਸਰਕਾਰੀ ਖਜ਼ਾਨੇ ਵਿੱਚ ਵਾਪਸ ਕਰਨ ਤੇ ਜਿਹੜਾ ਉਹਨਾਂ ਦਾ ਢਿੱਲਾ ਕਾਰਵਾਈ ਸੀ, ਜਿਸ ਦੇ ਕਾਰਨ ਫਿਰ ਸਰਕਾਰ ਨੇ H D F C bank ਖਿਲਾਫ ਵੀ ਸਖਤ ਕਾਰਵਾਈ ਕੀਤੀ ਹੈਗੀ ਹੈ। ਪਤਾ ਲੱਗਿਆ ਕਿ ਹੋਰਨਾਂ ਬੈਂਕਾਂ ਦਾ ਵੀ ਪ੍ਰੋਫੈਸ਼ਨਲ ਕੰਡਕਟ ਸਰਕਾਰ ਦੇਖ ਰਹੀ ਹੈ। ਚੇਤੇ ਰਹੇ ਕਿ ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਦਿਨਾਂ ਵਿੱਚ ਸਹਿਕਾਰੀ ਖੇਤਰ ਵਿੱਚ ਬੈਂਕਾਂ ਵਿੱਚ ਪੈਸਾ ਰੱਖਣ ਨੂੰ ਤਰਜੀਹ ਦੇਣ ਬਾਰੇ ਜਨਤਕ ਤੌਰ ਤੇ ਆਖ ਚੁੱਕੇ ਨੇ। ਹਾਲਾਂਕਿ ਪੰਜਾਬ ਸਰਕਾਰ ਦੀ ਆਪਣੀ ਇੱਕ cooperative bank, ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਰੌਲਾ ਪੈਂਦਾ ਰਿਹਾ ਕਿ ਪੰਜਾਬ ਸਰਕਾਰ ਦੀ ਜਿਹੜੀ ਸਾਰੀ ਤਨਖਾਹਾਂ ਨੇ ਮੁਲਾਜ਼ਮਾਂ ਦੀ, ਜਿਹੜੇ ਕਰੀਬ ਪੰਜਾਬ ਸਰਕਾਰ ਤੇ ਬੋਰਡ ਕਾਰਪੋਰੇਸ਼ਨ, ਇਹਨਾਂ ਦੀ ਗਿਣਤੀ ਕੋਈ ਪੰਜ ਕੁ ਲੱਖ ਬਣ ਜਾਂਦੀ ਹੈ। ਹਾਲਾਂਕਿ ਕੰਟਰੈਕਟ ਠੇਕੇਦਾਰ ਮੁਲਾਜ਼ਮੀ ਹੈ। ਉਹ ਪਿਛਲੀਆਂ ਸਰਕਾਰਾਂ ਨੇ ਵੀ ਰੌਲਾ ਪਾਇਆ ਸੀ ਕਿ ਜਿਹੜੀਆਂ ਪੰਜਾਬ ਸਰਕਾਰ ਜਿਹੜੀ ਆਪਣੀ ਬੈਂਕ ਆ, ਸਹਿਕਾਰੀ ਬੈਂਕ ਆ, cooperative bank ਆ, ਇਹ ਸਰਕਾਰ ਨੂੰ ਇਸ ਬੈਂਕ ਦੇ ਨਾਲ ਹੀ ਲੈਣ ਦੇਣ ਕਰਨਾ ਚਾਹੀਦਾ। ਲੇਕਿਨ ਸਰਕਾਰ ਦੇ ਅਧਿਕਾਰੀ ਤੇ ਸਰਕਾਰਾਂ ਦੇ ਜਿਹੜੇ ਮੰਤਰੀ, ਉਹਨਾਂ ਨੂੰ ਇਹ ਪ੍ਰਾਈਵੇਟ ਬੈਂਕਾਂ ਵਾਲੇ ਨੇ ਵੱਡੇ ਵੱਡੇ ਤੋਹਫੇ ਦੇ ਦਿੰਦੀਆਂ ਨੇ, ਵੱਡੇ ਵੱਡੇ ਸੌਦੇ ਹੋ ਜਾਂਦੇ ਨੇ, ਜਿਸ ਕਰਕੇ ਇਹਨਾਂ ਬੈਂਕਾਂ ਦੇ ਵਿੱਚ ਸਰਕਾਰ ਫਿਰ ਕਾਰਵਾਈ ਕਰਦੀ ਹੈ, ਲੈਣ ਦੇਣ ਦੀ ਕਾਰੋਬਾਰ ਜਿਹੜੀ ਹੈ ਕਾਰਵਾਈ ਸ਼ੁਰੂ ਕਰਦੀ। ਹਾਲਾਂਕਿ ਜਦ ਪੰਜਾਬ ਸਰਕਾਰ ਕੋਲ ਆਪਣਾ ਜਿਹੜਾ ਬੈਂਕ ਆ, cooperative bank ਆ, ਜਿਹਦੀਆਂ ਪੰਜਾਬ ਭਰ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਬ੍ਰਾਂਚਾਂ ਨੇ, ਉਹਨਾਂ ਬੈਂਕਾਂ ਦੇ ਜ਼ਰੀਏ ਵੀ ਪੰਜਾਬ ਸਰਕਾਰ ਸਰਕਾਰ ਦਾ ਜਿਹੜੇ ਆਪਸੀ ਕਾਰੋਬਾਰੀ ਲੈਣ ਦੇਣ ਉਹ ਕਰ ਸਕਦੀ ਆ। ਲੇਕਿਨ ਪ੍ਰਾਈਵੇਟ ਬੈਂਕਾਂ ਨੂੰ ਕਿਉਂ ਤਰਜੀਹ ਦਿੱਤੀ ਜਾ ਰਹੀ ਹੈ, ਆਪਣੇ ਆਪ 'ਚ ਇੱਕ ਵੱਡਾ ਸਵਾਲ। ਹਾਲਾਂਕਿ ਜਿਹੜੀਆਂ ਭਾਰਤ ਸਰਕਾਰ ਦੀਆਂ ਬੈਂਕਾਂ ਵਾ, ਸਟੇਟ ਬੈਂਕ ਆਫ ਇੰਡੀਆ ਜਾਂ ਉਹਨਾਂ ਨਾਲ ਤੇ ਮੰਨਿਆ ਕਿ ਡੀਲ ਹੋ ਸਕਦੀ ਆ, ਪਰ ਜਦ ਸਟੇਟ ਦੀ ਆਪਣੀ ਇੱਕ ਸਹਿਕਾਰੀ ਬੈਂਕ ਆ, ਉਹਦੇ ਨਾਲ ਸਰਕਾਰ ਕਿਉਂ ਨਹੀਂ ਜਿਹੜੀ ਆ ਕਾਰੋਬਾਰੀ ਕਰਦੀ ਹੈਗੀ ਜਾਂ ਕਾਰੋਬਾਰ ਦਾ ਜਿਹੜਾ ਕੰਮ ਉਹ ਕਿਉਂ ਨਹੀਂ ਕਰਦੀ ਹੈਗੀ? ਇਹ ਪ੍ਰਾਈਵੇਟ ਬੈਂਕਾਂ ਜਿਹੜੀਆਂ ਨੇ, H D F C, Axis bank, Indus bank ਜਾਂ ਹੋਰ ਵੀ ਜਿਹੜੀਆਂ ਬੈਂਕਾਂ, ਉਹਨਾਂ ਦੇ ਨਾਲ ਲੈਣ ਦੇਣ ਕਿਉਂ? ਤੇ ਜੇ ਲੈਣ ਦੇਣ ਹੋ ਰਿਹਾ, ਉਹਦੇ ਚ ਲਾਜ਼ਮੀ ਤੌਰ ਤੇ ਪੰਜਾਬ ਦੀ ਬਿਊਰੋਕ੍ਰੇਸੀ ਔਰ ਪੰਜਾਬ ਸਰਕਾਰ ਵੀ ਜ਼ਿੰਮੇਵਾਰੀ ਆ। ਹੁਣ ਅਜਿਹੀ ਸਥਿਤੀ, ਕਿਉਂਕਿ ਪੰਜਾਬ ਸਰਕਾਰ ਦੀ ਬੀਤੇ ਦਿਨਾਂ ਦੇ ਵਿੱਚ ਜਿਹੜੀ ਆਰਥਿਕ ਤੌਰ ਤੇ ਜਿਹੜੀ ਸਥਿਤੀ ਹੈ ਉਹ ਕਾਫੀ ਮਾੜੀ ਹੋ ਗਈ ਸੀ। ਬੀਤੇ ਦਿਨਾਂ 'ਚ ਸਰਕਾਰ ਨੇ ਹਜ਼ਾਰ ਕਰੋੜ ਰੁਪਈਆ ਵੀ ਕਰਜ਼ਾ ਚੁੱਕਿਆ। ਪ੍ਰਾਈਵੇਟ ਬੈਂਕਾਂ ਦੇ ਵਿੱਚ ਬਹੁਤ ਸਾਰਾ ਪੈਸਾ ਸਰਕਾਰ ਦਾ ਪਿਆ ਸੀ। ਸਰਕਾਰ ਚਾਹੁੰਦੀ ਸੀ ਕਿ ਉਹ ਪੰਜਾਬ ਦੇ ਖਜ਼ਾਨੇ ਵਿੱਚ ਜਮ੍ਹਾਂ ਵਾਪਸ ਹੋ ਜੇ। ਕੁਝ ਬੈਂਕਾਂ ਨੇ ਢਿੱਲੀ ਕਾਰਵਾਈ ਕੀਤੀ ਹੈਗੀ, ਪੈਸਾ ਸਮੇਂ ਸਿਰ ਨਹੀਂ ਕਰਵਾਇਆ ਤੇ ਫਿਰ ਸਰਕਾਰ ਨੇ ਉਹਨਾਂ ਨੂੰ ਬਲੈਕ ਲਿਸਟ ਕਰ ਦਿੱਤਾ। ਪੰਜਾਬ ਦੇ ਨਾਮੀ ਅਖਬਾਰ, ਚਾਹੇ ਇੰਡੀਅਨ ਐਕਸਪ੍ਰੈਸ ਹੋਵੇ, ਚਾਹੇ ਦੈਨਿਕ ਜਾਗਰਣ ਹੋਵੇ, ਚਾਹੇ ਪੰਜਾਬੀ ਟ੍ਰਿਬਿਊਨ ਹੋਵੇ, ਇਹਨਾਂ ਤਿੰਨ ਇਹਨਾਂ ਅਖਬਾਰਾਂ ਦੇ ਪੱਤਰਕਾਰਾਂ ਨੇ ਇਹ ਜਿਹੜੀ ਖਬਰ ਹੈ ਪ੍ਰਮੁੱਖਤਾ ਦੇ ਨਾਲ ਛਾਪੀ ਹੈ ਕਿ ਪੰਜਾਬ ਸਰਕਾਰ ਨੇ ਹੁਣ ਪ੍ਰਾਈਵੇਟ ਬੈਂਕਾਂ ਨਾਲੋਂ ਨਾਤਾ ਤੋੜਿਆ। ਨਾਤਾ ਕਿਉਂ ਤੋੜਿਆ, ਉਹ ਵਜ੍ਹਾ ਸਾਫ਼ ਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab.